ਲਓ ਜੀ, ਇੱਕ ਮਿੰਟ ਮੈਂ ਕਰਦਾ ਜੀ। ਚਲੋ
ਠੀਕ ਹੈ, ਉਹ ਦੂਏ ਨੂੰ ਲਿਆਓ, ਬਾਕੀ ਉਹ ਇਕੱਠਿਆਂ ਨੂੰ ਬਾਹਰ ਇੱਕ ਵਾਰ ਇਕੱਠਿਆਂ ਨੂੰ ਲੈ ਕੇ ਆਉਣਾ।
ਹੈ ਨਹੀਂ, ਉਹ ਚਲੇ ਗਏ, ਉਹ ਛੱਡ
ਅੱਛਾ।
ਇੱਕ ਹੀ
ਦੂਆ ਇੱਕ ਵੀ ਨਹੀਂ ਹੈਗਾ ਜੀ ਹੁਣ?
ਇੱਕੋ ਸੀਗਾ, ਉਹਦਾ ਰਿਮਾਂਡ ਨਹੀਂ ਮਿਲਿਆ।
ਉਹ ਲੈ ਆਉਣਾ ਤਾਂ ਹੁਣ ਹੀ ਛੱਡਣ ਗਏ ਆ ਜੀ?
ਨਹੀਂ ਨਹੀਂ, ਕੱਲ੍ਹ ਛੱਡਣਾ ਪੈ ਗਿਆ।
ਉਹ ਇੱਕ ਮਿੰਟ ਜੀ ਭਾਜੀ।
ਪਹਿਲਾਂ ਮਿਲਿਆ ਸੀ, ਪਹਿਲੇ ਦੋ ਦਿਨ ਦਾ। ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਸ਼੍ਰੀ ਦੀਪਕ ਪਾਰੇਖ ਆਈਪੀਐਸ, ਐਸਐਸਪੀ ਮੋਹਾਲੀ, ਸ਼੍ਰੀ ਜੋਤੀ ਯਾਦਵ ਆਈਪੀਐਸ ਹੇਠ ਸੀਆਈਏ ਦੀ ਟੀਮ ਨੇ ਦੋ ਅੱਡ-ਅੱਡ ਕੇਸਾਂ ਨੂੰ ਟਰੇਸ ਕੀਤਾ। ਇੱਕ ਪਹਿਲੇ ਕੇਸ ਚੋਰੀ ਦੀਆਂ ਤਿੰਨ ਵਾਰਦਾਤਾਂ ਜਿਹੜੇ ਸਾਡੇ ਕੋਲ ਕੇਸ ਰਜਿਸਟਰ ਸੀ, ਉਹ ਟਰੇਸ ਕੀਤੇ ਹੈ ਤੇ ਇੱਕ ਨਵਾਂ ਮੁਕੱਦਮਾ ਟਰੇਸ ਹੋਇਆ। ਚਾਰ ਟੋਟਲ ਚਾਰ ਮੁਕੱਦਮੇ ਟਰੇਸ ਹੋਏ ਆ ਤੇ ਸੋਨੇ ਤੇ ਚਾਂਦੀ ਦੇ ਗਹਿਣੇ ਦੋਸ਼ੀ ਤੋਂ ਰਿਕਵਰ ਕੀਤੇ ਗਏ ਨੇ।
ਤੇ ਸਰ, ਚੋਰੀ ਵਾਲੇ ਕੇਸ ਦੇ ਵਿੱਚ ਕੀ ਕੀ ਬਰਾਮਦ ਹੋਇਆ, ਕਿੱਥੋਂ ਦਾ ਜਿਹੜਾ ਉਹ ਰਹਿਣ ਵਾਲਾ?
ਸੋਨੇ ਦੀਆਂ ਸੋਨੇ ਦੇ ਗਹਿਣੇ ਨੇ ਜੀ।
ਹਾਂਜੀ।
ਕੁਝ ਚਾਂਦੀ ਦੇ ਗਹਿਣੇ ਨੇ।
ਹੂੰ।
ਦੋਸ਼ੀ ਝੰਜੇੜੀ ਦਾ ਰਹਿਣ ਵਾਲਾ ਹੈ। ਇਹਦਾ ਨਾਮ ਅਮਨਿੰਦਰ ਸਿੰਘ ਹੈ।
ਜੀ।
ਇਹ ਦਿਨ ਟਾਈਮ ਜਿਹੜੀਆਂ ਖਾਲੀ ਕੋਠੀਆਂ ਪਈਆਂ ਨੇ, ਉਹਨਾਂ ਨੂੰ ਦੇਖ ਕੇ ਉੱਥੇ ਪਾੜ ਲਾ ਕੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ।
ਇਹਦੇ ਫੜਨ ਦੇ ਨਾਲ ਕਿਹੜੇ ਕਿਹੜੇ ਤੁਹਾਡੇ ਜਿਹੜੇ ਮਾਮਲੇ ਦਾ ਉਹ ਮਤਲਬ ਹੱਲ ਹੋਏ ਆ, ਜਿਹੜੇ ਚੋਰੀਆਂ ਹੋਈਆਂ ਸੀ?
ਇਹਦੇ ਮੁਕੱਦਮਾ ਸੀਗਾ ਪਹਿਲਾ ਬਿਆਲੀ ਨੰਬਰ ਮੁਕੱਦਮਾ ਹੈ ਜੀ ਥਾਣਾ ਸਦਰ ਖਰੜ ਦਾ, ਉਹ ਟਰੇਸ ਹੋਇਆ। ਤੇ ਪੁਰਾਣੇ ਮੁਕੱਦਮੇ ਸੀਗੇ ਜਿਹੜੇ, ਉਹ ਸੀਗਾ ਸਾਡੇ ਕੋਲ ਚਾਲੀ ਨੰਬਰ ਮੁਕੱਦਮਾ, ਉਹ ਵੀ ਥਾਣਾ ਸਦਰ ਖਰੜ ਦਾ। ਇੱਕ ਮੁਕੱਦਮਾ ਸੀਗਾ ਸਾਡੇ ਕੋਲ ਸਤਵੰਜਾ ਨੰਬਰ, ਇਹ ਸਿਟੀ ਖਰੜ ਦਾ। ਇੱਕ ਮੁਕੱਦਮਾ ਨੰਬਰ ਅਠਾਈ, ਇਹ ਥਾਣਾ ਬਲੌਂਗੀ ਦਾ।
ਇੱਕ, ਅਹ, ਮਤਲਬ ਕਿੰਨਾ ਕਿੰਨਾ ਸਮਾਨ ਚੋਰੀ ਜਿਹੜਾ ਹੋਇਆ ਸੀਗਾ?
ਇਹਦੇ ਸੋਨੇ ਤੇ ਚਾਂਦੀ ਦੇ ਅੱਡ ਅੱਡ ਗਹਿਣੇ ਸੀ ਜੀ, ਸਾਨੂੰ ਰਿਕਵਰ ਹੋਏ ਆ ਕੁਝ ਗਹਿਣੇ, ਬਾਕੀ ਚੱਲ ਰਹੀ ਹੈ।
ਇਹ ਕਿਸ ਤਰ੍ਹਾਂ ਜੋ ਨਿਸ਼ਾਨਾ ਬਣਾਉਂਦੇ?
ਇਹ ਦਿਨ ਦਿਹਾੜੇ ਦੇਖਦਾ ਸੀ, ਜਿਹੜੀਆਂ ਕੋਠੀਆਂ ਖਾਲੀ ਨੇ ਉਹਨਾਂ ਕੋਠੀਆਂ ਜਾ ਕੇ ਉਹਨਾਂ ਨੂੰ ਪਾੜ ਲਾ ਕੇ ਜਾਂ ਦੀਵਾਰ ਟੱਪ ਕੇ ਕਿਸੇ ਪਾਸਿਓਂ ਜਾ ਕੇ ਅੰਦਰ ਉਹਨਾਂ ਦੇ ਛਾਣਬੀਣ ਕਰਦੇ।
ਇਹ ਇਕੱਲਾ ਹੀ ਸੀਗਾ ਜੀ?
ਇਕੱਲਾ ਹੀ ਸੀਗਾ ਜੀ।
ਅੱਛਾ, ਜਿਹੜਾ ਦੂਆ ਕੇਸ ਹੈ ਜਿਹਦੇ ਅਸਲ
ਜਿਹੜਾ ਦੂਸਰਾ ਕੇਸ ਹੈ ਜੀ, ਉਹਦੇ 'ਚ ਅਸੀਂ ਇਨਫੋਰਮੇਸ਼ਨ ਤੇ ਮੁਖਬਰੀ ਤੇ ਪਰਚਾ ਰਜਿਸਟਰ ਕੀਤਾ ਸੀ ਜੀ, ਮੁਕੱਦਮਾ ਨੰਬਰ ਇਕੱਤੀ ਆਰਮਜ਼ ਐਕਟ ਦਾ।
ਜੀ।
ਇਹ 'ਚ ਦੋਸ਼ੀ ਅਮਨਿੰਦਰ ਸਿੰਘ ਹੈ ਜੀ, ਇਹ ਝੰਜੇੜੀ ਪਿੰਡ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਕੋਲੋਂ ਦੋ ਵੈਪਨ ਰਿਕਵਰ ਕੀਤੇ ਗਏ ਨੇ, ਇੱਕ ਤਿੰਨ ਸੌ ਪੰਦਰਾਂ ਬੋਰ ਦਾ, ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋਨੋਂ ਦੇਸੀ ਵੈਪਨ ਨੇ, ਨਾਲ ਦੋ ਦੋ ਜਿੰਦਾ ਰੋ- ਕਾਰਤੂਸ ਨੇ। ਇਹ ਦੋਸ਼ੀ ਯੂਪੀ ਤੇ ਐਮਪੀ, ਮੇਰਠ ਯੂਪੀ ਤੇ ਐਮਪੀ ਤੋਂ ਜਾ ਕੇ ਉੱਥੋਂ ਵੈਪਨ ਲਿਆ ਕੇ ਅੱਗੇ ਆਪਣੇ ਜਿਹੜੇ ਇਹਦੇ ਸਾਥੀ ਸੀ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਹੋਰ ਵੀ ਦੋ ਬੰਦੇ ਨਾਮਜ਼ਦ ਕੀਤੇ ਨੇ ਇਹਦੀ ਪੁੱਛਗਿੱਛ ਤੇ ਅੱਗੇ।
ਪਤਾ ਪਤਾ ਲੱਗਿਆ ਜੀ ਅਸਲੇ ਦਾ ਕੀ ਕਰਦੇ, ਲੁੱਟਾਂ ਖੋਹਾਂ ਮਾ ਵਰਤਦੇ ਤੇ ਜਾਂ ਫਰੌਤੀਆਂ ਲੈਂਦੇ ਸੀ?
ਹਜੇ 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 ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹਾਂਜੀ।
ਇਹਦੇ ਕੋਲੋਂ ਸਾਨੂੰ ਦੋ ਵੈਪਨ ਰਿਕਵਰ ਹੋਏ ਆ, ਬਾਕੀ ਇਹਦੇ ਦੋਸ਼ੀ ਹੋ ਅਸੀਂ ਦੋ ਹੋਰ ਇਹਦੀ ਪੁੱਛਗਿੱਛ ਤੇ ਅੱਗੇ ਦੋਸ਼ੀ ਨਾਮਜ਼ਦ ਕੀਤੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਹੋਰ ਅਸਲੇ ਬਰਾਮਦ ਹੋਣ ਦੀ ਉਮੀਦ ਹੈ ਤੇ ਨਵੇਂ ਖੁਲਾਸੇ ਹੋਣ ਦੀ ਉਮੀਦ ਹੈ।
ਕੋਈ ਹੋਰ ਇਹਨਾਂ ਪਾ ਕੋਈ ਮੁਕੱਦਮਾ ਦਰਜ ਹੈ ਜੀ ਪਹਿਲਾਂ ਵੀ ਇਹਨਾਂ ਤੇ ਜੀ?
ਕ੍ਰਿਮੀਨਲ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਹੈ ਇਹਦਾ ਕੋਈ?
ਇਹਦੇ ਤੇ ਕੋ- ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ ਜੀ।
ਹਾਂਜੀ।
ਪੁਲਿਸ ਰਿਮਾਂਡ ਦਾ ਹੋਇਆ ਜੀ ਕੋਈ?
ਪੁਲਿਸ ਰਿਮਾਂਡ ਤੇ ਹੈ ਜੀ ਦੋਸ਼ੀ, ਬਾਕੀ ਇਹਦੀ ਪੁੱਛਗਿੱਛ ਚੱਲ ਰਹੀ ਹੈ।
ਹੂੰ।